ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਾਛੀਕੇ ਜੀ। ਦੋ ਤੁਹਾਨੂੰ ਜਾਨਵਰ ਦਿਖਾਵਾਂਗੇ, ਇੱਕ ਤੁਹਾਨੂੰ ਐਚਐਫ ਦੀ ਚੈੱਕ ਪਾਸ ਵੱਛੀ ਦਿਖਾਵਾਂਗੇ, ਕਿੰਨੇ ਚਿਰ ਦੀ ਚੈੱਕ ਪਾਸ ਆ ਉਹ ਵੀ ਪੁੱਛਾਂਗੇ। ਇੱਕ ਤੁਹਾਨੂੰ ਸੂਈ ਸਬਾਈ ਪਲੂਨ ਝੋਟੀ ਦਿਖਾਵਾਂਗੇ, ਮਗਰ ਵੀ ਚੰਗੇ ਰਿਕਾਰਡ ਵਾਲੀ ਕੱਟੀ ਦਿਖਾਵਾਂਗੇ। ਗੱਲਬਾਤ ਸਾਰੀ ਕਰਾਵਾਂਗੇ, ਸਾਰੀ ਜਾਣਕਾਰੀ ਤੁਸੀਂ ਪਹਿਲਾਂ ਲੈ ਲੈਣੀ ਹੈ, ਫਿਰ ਕਰਨਾ ਸੌਦਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ, ਕਿਉਂਕਿ ਪੇਮੈਂਟ ਤੁਸੀਂ ਲਾਉਣੀ ਹੈ ਜੀ, ਪੈਸੇ ਤੁਹਾਡੀ ਜੇਬ ਚੋਂ ਜਾਣੇ, ਤਸੱਲੀ ਕਰਨ ਦਾ ਵੀ ਤੁਹਾਡਾ ਫਰਜ਼ ਬਣਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ ਗਿਆਨੀ ਜੀ?
ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 98035 10450।
98035
10450।
10450।
ਹਾਂਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ, ਇਹ ਮੰਨ ਲਓ ਇੱਕ ਆਪਣਾ ਪਹਿਲਾਂ ਐਡਰੈਸ ਦੱਸ ਦਿੰਦਾ ਜੀ। ਆਪਣਾ ਪਿੰਡ ਹੈਗਾ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ।
ਹਾਂਜੀ, ਜ਼ਿਲ੍ਹਾ ਮੋਗਾ ਤੇ ਬੀਲੇ ਵਾਲੇ ਰਾਹ ਦੇ ਉੱਤੇ ਆਪਣਾ ਘਰ।
ਹਾਂ ਹਾਂ, ਆਪਣੇ ਯਾਰ ਮਿੱਤਰ ਦਾ ਮੰਨ ਲਓ ਦੋਨੇ ਡੰਗਰ ਹੈਗੇ, ਆਪਾਂ ਉਹਦੀ ਬੜਾ ਕੈਮਰੇ ਅੱਗੇ ਨਹੀਂ ਆਉਂਦੇ, ਉਹਨਾਂ ਦੀ ਵੀਡੀਓ ਆਪਾਂ ਬਣਵਾਉਣ ਲੱਗੇ ਆਂਗੇ।
ਹੂੰ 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 ਹੂੰ
ਤੇ ਬੀਲੇ ਰਾਹ ਤੇ ਮੰਨ ਲਓ ਇਹਨਾਂ ਦਾ ਘਰ ਹੈ।
ਤੇ ਤਹਿਸੀਲ ਹੈਗੀ ਨਿਹਾਲ
ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ।
ਹਾਂਜੀ
ਤੇ ਬਾਕੀ ਦੀ ਗੱਲ ਬੀਲੇ ਵਾਲੇ ਰਾਹ ਦੇ ਉੱਤੇ ਆਪਣਾ ਆ ਗਿਆ ਘਰ।
ਹਾਂ, ਬੀਲੇ ਰਾਹ ਤੇ ਘਰ ਹੈ।
ਓਕੇ, ਤੇ ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ। ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਹਾਂ ਜੀ, ਪਲੂਣ ਸੂਈ ਸਵਾਈ, ਕਦੋਂ ਸੂਈ ਆ ਇਹ?
ਇਹ ਬਾਈ ਜੀ ਮੂੰਹੋਂ ਤਾਂ ਚਾਰ ਦੰਦ ਆ ਝੋਟੀ, ਤੇ ਸੂਈ ਨੂੰ ਅੱਜ ਇਹਨੂੰ 4 ਤੋਂ 5 ਦਿਨ ਹੋ ਗਏ ਸੂਈ ਨੂੰ।
ਓਕੇ, 5 ਦਿਨ ਤੇ ਮਗਰ ਆ ਗਈ ਕੱਟੀ ਹਨਾ।
ਮਗਰ ਕੱਟੀ ਆ ਜੀ। ਹਾਂ, ਬਜਰੰਗੀ ਲਜਵਾੜਾ ਇਹਨਾਂ ਨੇ ਦੱਸਿਆ, ਜਾਨੀ ਮਾਲਕਾਂ ਨੇ ਜਿਹੜੀ ਆਪਾਂ ਰਿਪੋਰਟ ਦਿੱਤੀ ਇਹਨਾਂ ਨੇ, ਆਪਾਂ ਉਹ ਤਾਂਹੀਓ ਤੁਹਾਡੇ ਕੈਮਰੇ ਦੁਆਰਾ ਆਪਣੇ ਵੀਡੀਓ ਦੇ ਵਿੱਚ ਤਾਂਹੀਓ ਦੱਸ ਰਿਹਾ ਜਿੰਨੀ ਬਾਈ ਆਪਾਂ ਨੂੰ ਮਾਲਕਾਂ ਨੇ ਰਿਪੋਰਟ ਦਿੱਤੀ ਹੈ।
ਓਕੇ ਜੀ, ਓਕੇ ਜੀ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਇਹ ਵਾਲਾ ਖੋਲ।
ਚੰਗੀ ਹੈ ਜੀ। ਬਾਕੀ ਜੇਰ ਜੱਪਾ ਸਭ ਕੰਪਲੀਟ ਹੈ ਜੀ।
ਹਾਂ, ਜੇਰ ਜੂਰ ਪੈਕ ਕੰਪਲੀਟ ਹੈ ਜੀ।
ਓਕੇ ਜੀ, ਰੇਟ ਓਕੇ ਓਕੇ, ਆਵੇ ਅਗਲਾ ਧਾਰਾ ਮਾ।
ਚਵਾਈ ਦੀ ਪੋਲੀ ਹੈਗੀ। ਹਾਂ, ਦੁੱਧ ਹੁਣ ਮੰਨ ਲਓ ਵੀ 8 ਤੋਂ 8.5 ਕਿਲੋ, ਜਾਣੀ ਹੁਣ 4 ਦਿਨ ਸੂਈ ਥੱਲੇ, ਜਾਣੀ ਬੋੜਾ ਮੰਨ ਲਓ ਦੁੱਧ ਮੰਨ ਲਓ।
ਬਾਕੀ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ।
ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ।
ਬਾਕੀ ਦੀ ਗੱਲ ਯਾਰ, ਕੱਟੀ ਵੀ ਚੰਗੀ ਮਗਰ ਤੇ ਰੇਟ ਵੀ ਜਮਾ ਜਾਇਜ਼ ਹੋਣ ਵਾਲਾ, ਠੀਕ ਆ। ਬਾਈ ਦਾ ਮਸ਼ੀਨਾਂ ਮਸ਼ੂਨਾਂ ਦਾ ਕੰਮ ਆ, ਉਸ ਹਿਸਾਬ ਨਾਲ ਕਹਿੰਦਾ ਆਪਾਂ ਤਾਂ ਹੁਣ ਝੋਨੇ ਝਾਨੇ ਦਾ ਕੰਮ ਕਰਨਾ ਹਨਾ ਗਾ।
ਹਾਂਜੀ ਹਾਂ ਹਾਂ,
ਐ ਲੰਮੀ ਲੈ ਚਲੋ ਜੀ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਮੋੜ ਲਿਓ ਜੀ। ਆਹ ਦੇਖੋ, ਸਿੰਗ ਸੱਲਾ ਕਰੋ ਚੈੱਕ, ਇੱਕ ਨੰਬਰ। ਲੈ ਚੱਲੋ ਜੀ। ਬਾਕੀ ਚਬਾਈ ਚਬੂਈ ਦੀ ਬਾਈ ਕਹਿੰਦੇ ਪੂਰੀ ਨਰਮ ਤੇ ਪੋਲੀ, ਠੀਕ ਆ ਜੀ। ਆਹ ਦੇਖੋ, ਚਬਾਈ ਚਬੂਈ ਦੀ ਤਾਂ ਫਿਰ ਇੱਕ ਨੰਬਰ ਆ ਜੀ।
ਚਵਾਈ ਦੀ ਪੂਰੀ ਪੋਲੀ ਹੈ ਜੀ, ਉਹ ਮੰਨ ਲਓ ਧਾਰ ਟੈਟ ਮੰਨ ਕੇ ਨਾ ਆਵੇ ਤੇ ਵਧੀਆ ਸੀਲ ਸਾਊ ਆ, ਕਟਰੂ ਕੁਟਰੂ ਬੱਚਾ ਵਧੀਆ ਲੈਂਦੀ ਹੈ।
ਹੂੰ ਹੂੰ ਕਿੰਨੇ ਪੈਸੇ ਜੀ ਇਹਦੇ?
ਮੁੱਲ ਆਪਾਂ ਇਹਦਾ ਉਹੀ ਕਰਨਾ ਜੀ, ਮੰਨ ਲਓ ਵੀ ਜਿਹੜਾ ਵੀ ਵੀਡੀਓ ਆਪਣੀ ਵੀਡੀਓ ਦੇਖਣ ਖਰੀਦਦਾਰ ਆ ਵੀ ਉਲਝਣ ਚ ਨਾ ਕਹੇ ਚ ਪੈਣਾ, ਆਪਾਂ ਮੁੱਲ ਦੇਣ ਲੈਣੀ ਕਰਨਾ।
ਜਿਹੜਾ ਲੈਣਾ?
ਮੰਨ ਲਓ ਮੁੱਲ 1,05,000 ਰੁਪਇਆ ਦੇਣ ਲੈਣੀ ਹੈ, ਉਹਦੇ ਚੋਂ ਆਏ ਦਾ ਮਾਨਤਾਨ ਵੀ ਹੋ ਜਾਊਗਾ।
ਬੱਜਾ ਇਹ ਰੇਟ ਆ ਹਨਾ ਜਮਾ ਯਾਰ।
ਤੇ ਮੁੱਲ ਆਪਾਂ ਜਾਣੀ ਮੰਨ ਲਓ ਬਾਹਲਾ ਨਜਾਇਜ਼ ਨਹੀਂ ਕੀਤਾ, ਦੇਣ ਲੈਣੀ ਕੀਤਾ ਜੀ।
ਤੇ ਹੁਣ ਜਿਹੜੀ ਐਚਐਫ ਬੱਸੀ ਦੇਖੀ ਨੇ, ਇਧਰ ਨੂੰ ਆ ਜਾਓ।
ਇਹਦੀ ਕੀ ਡਿਟੇਲ ਹੈ ਜੀ? ਕੋਈ ਨਹੀਂ, ਖੜੀ ਰਹਿਣ ਦੇ। ਵੱਡੇ ਕੱਦ ਕਾਠ ਦੀ ਆ ਗਈ, ਦੰਦਾਂ 'ਚ ਹੀ ਵੱਛੀ ਆ ਕੇ ਤੁਸੀਂ ਪੱਟ ਕੇ ਲੈ ਕੇ ਜਾਇਓ।
ਹਾਂਜੀ, ਕੱਦ ਕਾਠ ਵੱਡਾ ਜੀ ਇਹਦਾ।
ਕੱਦ ਕਾਠ ਵੱਡਾ, ਖੋਲ ਲਓ ਜੀ ਇਹਨੂੰ ਵੀ। ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਜੀ ਇਹ?
ਖੋਲ ਕੇ ਦਿਖਾ ਦਿਓ। ਇਹ ਬਾਈ 2 ਤੋਂ 2.5 ਮਹੀਨਿਆਂ ਦੇ ਵਿਚਾਲੇ ਚੈੱਕ ਪਾਸ ਆ ਮੰਨ ਲਓ।
2 ਤੋਂ 2.5 ਮਹੀਨੇ ਚੈੱਕ ਪਾਸ।
ਚੈੱਕ ਆਪਾਂ ਹਜੇ ਤਾਂ ਨਹੀਂ ਕਰਵਾਈ ਵੀ ਬਾਰ-ਬਾਰ ਹੱਥ ਪਾਉਣ ਨੂੰ, ਜਿਹੜਾ ਵੀਰ ਇਹਦੀ ਖਰੀਦ ਕਰੂਗਾ ਮੌਕੇ ਜਾ ਕੇ ਆਪਦਾ ਪਿੰਡੋਂ ਡਾਕਟਰ ਲੈ ਚਾਹੇ ਆਪਣੇ ਪਿੰਡੋਂ ਬੁਲਾ ਲੇ ਤੇ ਆਪਦੀ ਚੈੱਕ ਕਰਵਾ ਲੂਗਾ।
ਉਹਨੂੰ ਚੈੱਕ ਕਰਾ ਕੇ ਲੈ ਜੇ।
ਹਾਂਜੀ ਹਾਂਜੀ।
ਚੰਗੀਆਂ ਜੋ ਆ ਗਈ ਜੀ ਐਚਐਫ ਰਿਕਾਰਡ ਵਾਲੀ ਵੱਛੀ ਹੈਗੀ।
ਆਪਣੇ ਲਈ ਤਕਰੀਬਨ ਇਹ ਗੱਭਣੀ ਹੈ ਜੀ।
ਬਾਕੀ ਦੀ ਗੱਲ ਝੋਲੀ ਪੱਟਣ ਲੱਗੀ ਵੀ ਆ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਮੋੜ ਲਿਓ ਜੀ। ਚੰਗੀਆਂ ਜੋ ਆ ਗਈ। ਬਾਕੀ ਦੀ ਗੱਲ ਆ ਫੇਸ ਦੀ ਕੁਆਲਿਟੀ ਕਰ ਲਓ ਚੈੱਕ ਇੱਥੋਂ, ਡੱਬ ਪ੍ਰਿੰਟ ਪੂਰੇ ਚੰਗੇ। ਬਾਕੀ ਦਾ ਚੈੱਕ ਪਾਸ ਤੁਹਾਡਾ ਕਰਾਉਣ ਦਾ ਫਰਜ਼ ਬਣਦਾ, ਕਿਉਂਕਿ ਪੈਸੇ ਤੁਸੀਂ ਦੇਣੇ ਆ ਜੀ। ਲੈ ਚਲੋ ਜੀ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਥਣ ਥੁਣ ਚਾਰ ਹੀ ਆ ਬਾਈ ਇਹਦੇ?
ਹਾਂ, ਥਣ ਚਾਰ ਹੈ।
ਕਿੰਨੇ ਪੈਸੇ ਆ ਬਾਈ ਇਹਦੇ?
ਮੁੱਲ ਇਹਦਾ ਵੀ ਦੇਣ ਲੈਣ ਵਾਸਤੇ 55,000 ਹੀ ਹੈ ਜੀ।
ਮਾਨਤਾਨ?
ਮਾਨ ਤਾਨ ਹੋ ਜਾਊਗਾ ਜੀ।
ਓਕੇ, ਮਾਨਤਾਨ।
ਮੰਨ ਲਓ ਇਹਨੂੰ ਕੋਈ ਛੋਟੀ ਨਾ ਮੰਨ ਕੇ ਆਵੇ, ਚੰਗੇ ਕੱਦ ਕਾਠ ਦੀ ਵੱਛੀ ਹੈ।
ਚੰਗੇ ਕੱਦ ਕਾਠ ਦੀ ਦਿਸੀ ਜਾਂਦੀ ਹੈ। ਥਣ ਥੁਣ ਚਾਰ, ਝੋਲੀ ਝਾਲੀ ਇੱਕ ਨੰਬਰ, ਚੈੱਕ ਪਾਸ।
ਵਧੀਆ ਬਰੀਡ ਵਾਲੀ ਵੱਛੀ ਹੈ।
ਤੁਸੀਂ ਆਪਦੀ ਚੈੱਕ ਕਰਾ ਲੈਣੀ ਆ, ਬਾਈਆਂ ਦੀ ਕਰਾਈ ਵੀ ਆ। ਜਰੂਰ ਕਰਿਓ ਬਾਈ ਨਾਲ ਸੰਪਰਕ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਆ ਤੋਂ ਵੀਡੀਓ ਕਵਰ ਕਰਕੇ। ਤੇ ਨੰਬਰ ਬਾਈ ਫਿਰ ਬੋਲੋ।
98035 ਜੀ 10450।
10 400।
ਬਾਈ ਦਾ ਨੰਬਰ ਨਾ ਲੱਗੇ, ਇਹਨਾਂ ਨੇ ਮੈਨੂੰ ਵੀ ਕਿਹਾ ਵੀ ਚਲੋ ਕਈ ਵਾਰੀ ਤੁਸੀਂ ਵੇਚਦੇ ਹੋ, ਮੇਰਾ ਫੋਨ ਨਹੀਂ ਲੱਗਦਾ, ਬੰਦੇ ਬਿਜੀ ਆਦਮੀ ਆ, ਮਤਲਬ ਕੰਮਾਂ ਧੰਦਾ ਫਿਰਦੇ ਰਹਿੰਦੇ ਆ।
ਤੁਸੀਂ ਵੀ ਬੋਲ ਦਿਓ।
97814 98292।
ਇਹ ਬਾਈ ਦਾ ਕੰਟੈਕਟ ਨੰਬਰ ਆ, ਦੋਨੇ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਕੀ ਦੋ ਜਾਨਵਰ ਸੀ, ਦੋਨੇ ਤੁਹਾਨੂੰ ਦਿਖਾਤੇ ਪਿੰਡ ਮਾਛੀਕੇ। ਧੰਨਵਾਦ ਜੀ।